20 ਮਿੰਟ ਗੱਡੀ ਚ ਪਈ ਰਹੀ ਆ ਕਿਸੇ ਨੇ ਐਂਬੂਲੈਂਸ ਕਰਕੇ ਉਹਨੂੰ ਦਰ ਰੋਕੇ ਦਾ ਹਸਪਤਾਲ ਨਹੀਂ ਗਿਆ ਜਿਵੇਂ ਉਸ ਦਿਨ 20 ਮਿੰਟ ਤੋਂ ਪਹਿਲਾਂ ਪਹਿਲਾਂ ਲੈ ਕੇ ਉਹਨੇ ਬਾਜਾ ਸਾਰਾ ਪੁੱਛਦਾ ਕਿਸੇ ਨੂੰ ਉਹ ਕਹਿੰਦਾ ਕੀ ਲੱਗਦਾ ਮਾਤਾ ਜੀ ਇਨਸਾਫ ਜਿਹੜਾ ਹੈ ਜਾਂ ਕਾਨੂੰਨ ਕਾ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਨਹੀਂ ਹੋ ਰਹੀ ਇਹ ਪਾਸੇ ਨਹੀਂ ਬਾਉ ਅਨਪਸਾਤੇ ਲਈ ਹੁੰਦਾ ਅਨਪਸਾਤੇ ਨੇ ਗੋਲੀਆਂ ਮਾਰੀਆਂ ਤੁਹਾਨੂੰ ਕਿਹਨਾਂ ਉੱਤੇ ਸ਼ੱਕ ਹੈ ਕਿੰਨਾ ਬਲੋ ਕਰਾਇਆ ਹੋਦਾ ਸ਼ੱਕ ਸਾਰਾ ਇਹਨਾਂ ਨੂੰ ਪਤਾ ਹੈ ਇਹਨਾਂ ਨੂੰ ਪਤਾ ਸਾਰਾ ਪੰਜਾਬ ਤੋਂ ਬਾਰ-ਬਾਰ ਹਰ ਇੱਕ ਬੰਦੇ ਨੂੰ ਪਤਾ ਐਡੀ ਵੱਡੀ ਵਾਰਦਾਤ ਹੋ ਗਈ ਅੱਜ ਗੱਡੀਆਂ ਭਾਰ ਕੇ ਇੱਥੇ ਸਾਰੀ ਪੁਲਿਸ ਫੋਰਸ ਆ ਗਈ ਆ ਇਹਨਾਂ ਕੋਲ ਤੋਂ ਬੰਦੇ ਨਹੀਂ ਫੜੇ ਜਾਣੇ ਪੁਲਸ ਦਾ ਕਹਿਣਾ ਕਿ ਉਹਨੂੰ ਰੈਸਟ੍ਰੇਟ ਕਰ ਰਹੇ ਆ ਕੋਈ ਨਹੀਂ ਰੈਸਟ੍ਰੇਟ ਉਹਦੋਂ ਦੇ ਠੰਡੇ ਹੋ ਕੇ ਬੈਠੇ ਆ ਅੱਜ ਹੀ ਰੋਡ ਤੇ ਮਜਬੂਰ ਹੋ ਗਏ ਬੱਸਾ ਸਾਡੇ 9:30 ਵਜੇ ਕੀ ਪੂਰੀ ਉਹਨਾਂ ਨੇ ਕਿਹਾ ਨਕਾਬ ਪਾਇਏ ਮੂੰਹ ਨੰਗੇ ਹੀ ਉਹਨਾਂ ਸਭ ਕੁਛ ਨੰਗਾ ਸਭ ਕੁਛ ਨੰਗਾ ਹੀ ਆ ਮੇਰਾ ਵੀਡੀਓ ਆ ਉਸ ਤੋਂ ਬਾਅਦ ਬਚਾਰੀ ਕਰ ਰਹੀ ਬਣੀ ਆ ਇਹਨੇ ਮੋਟਰਸਾਈਕਲ ਕੈਮਰਾ ਜਾਈ ਹੀ ਫੋਟੋ ਮਾਰਪੂੰਗੀ ਆ ਮੇਰੇ ਵੀਰ ਤੇ ਪਿਆ ਕਰੋ ਫੜ ਕੇ ਵੀਰ ਵਰਗਿਆਂ ਨੇ ਆ ਨਾਨਕਾ ਮੇਰੇ ਬੱਚੇ ਲਈ ਪੰਜੇ ਰੋਟੇ ਖਾ ਕੇ ਮੇਰੇ ਬੱਚੇ ਦੇ ਗੋਜਾ ਚਾਚੇ ਦਾ ਪਤਾ ਤੁੰਗਰੀ ਤੇ ਹੁੰਦਾ ਮੇਰੇ ਬਣੀ ਗਰੀਬ ਬੱਚਾ ਦਾ ਬੱਚਾ ਮੈਂ ਮਾੜੇ ਕੰਮ ਚੱਲਦਾ ਆ ਆਪਾਂ ਜੁੜੇ ਮਾਰਿਆ ਜਿ세 ਗਮ ਰੋੜੇ ਰੋੜ ਜਾਣ ਨਾ ਉਹਨੂੰ ਜਾਣ ਤੋਂ ਰੋੜੇ ਪਾਉਂਦੇ ਮੇਰੇ ਬੱਚੇ ਦਾ ਸਕੂਲ ਨਹੀਂ ਕੱਟਦਾ ਲੋਕਾਂ ਦੇ ਘਟੂੜੇ ਮੇਰਾ ਪਰਸ ਟੰਗੜ ਗਿਆ ਉਡੇ ਭਾਜੀ ਨੂੰ ਕਰਦੇ ਪਏ ਆ ਇਹਨਾਂ ਨੇ ਰਹਿਣੀ ਚੰਡੀ ਗਾਣ ਮੇਰੇ ਬੱਚੇ ਤੇ ਹਮਲਾ ਹੋਇਆ ਅਸੀਂ ਦੱਸਿਆ ਨਹੀਂ ਮਾਣ ਹੁਣ ਉਹ ਆ ਹੀ ਕੱਢਿਆ ਉਹਨਾਂ ਨੇ ਉਹਦੀ ਮਾਂ ਟਾਰਗੇਟ ਕਰ ਦਿੱਤੀ ਕਿਥੇ ਗਈ ਸੀ ਤੁਹਾਨੂੰ ਕੱਖ ਨਹੀਂ ਕਿ ਬਣਾ ਰਹੇ ਸਾਰਾ ਚੱਲ ਰਹੇ ਆ 20 ਮਿੰਟ ਗੱਡੀ ਚ ਪਈ ਰਹੀ ਆ ਕਿਸੇ ਨੇ ਐਂਬੂਲੈਂਸ ਕਰਕੇ ਉਹਨੂੰ ਦਰ ਰੁਕੇ ਦਾ ਹਸਪਤਾਲ ਨਹੀਂ ਗਿਆ ਜਿਵੇਂ ਉਸ ਦਿਨ 20 ਮਿੰਟ ਤੋਂ ਪਹਿਲਾਂ ਪਹਿਲਾਂ ਲੈ ਕੇ ਉਹਨੇ ਬਜਾ ਸਾਰਾ ਪੁੱਛਦਾ ਕਿਸ ਨੂੰ ਉਹ ਕਰ ਰਹੇ ਕੀ ਲੱਗਦਾ ਮਾਤਾ ਜੀ ਇਨਸਾਫ ਜਿਹੜਾ ਹੈ ਜਾਂ ਕਨੁਕਾ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਨਹੀਂ ਹੋ ਰਹੀ ਇਹ ਪਾਸੇ ਨਹੀਂ ਬਾਊ ਅਨਪਸਾਤੇ ਲਈ ਹਜ ਤੱਕ ਅਨਪਸਾਤੇ ਨੇ ਗੋਲੀਆਂ ਮਾਰੀਆਂ ਤੁਹਾਨੂੰ ਕਿਹਨਾਂ ਉੱਤੇ ਸ਼ੱਕ ਹੈ ਕਿੰਨਾ ਬਲੋ ਕਰਾਇਆ ਹੋਦਾ ਸ਼ੱਕ ਸਾਰਾ ਇਹਨਾਂ ਨੂੰ ਪਤਾ ਹੈ ਇਹਨਾਂ ਨੂੰ ਪਤਾ ਸਾਰਾ ਪੰਜਾਬ ਤੋਂ ਬਾਹਰ ਹਰ ਇੱਕ ਬੰਦੇ ਨੂੰ ਪਤਾ ਏ ਢੀ ਵੱਡੀ ਵਾਰਦਾਤ ਹੋ ਗਈ ਆਂ ਜੇ ਗੱਡੀਆਂ ਭਾਰ ਕੇ ਇੱਥੇ ਸਾਰੀ ਪੁਲਿਸ ਫੋਰਸ ਆ ਗਈ ਆ ਇਹਨਾਂ ਕੋਲ ਤੋਂ ਬੰਦੇ ਨਹੀਂ ਫੜੇ ਜਾਣੇ ਪੁਲਸ ਦਾ ਕਹਿਣਾ ਕਿ ਇਨਵੈਸਟਿਗੇਟ ਕਰ ਰਹੇ ਹੋ ਕੋਈ ਇਨਵੈਸਟਿਗੇਟ ਉਹਦੋਂ ਦੇ ਠੰਡੇ ਹੋ ਕੇ ਬੈਠੇ ਆ ਅੱਜ ਹੀ ਰੋਡ ਤੇ ਮਜਬੂਰ ਹੋ ਗਏ ਬਸ ਨਾ ਸਾਡੇ ਨੌਂ ਵਾਂ ਲੱਗੇ ਪੂਰੀ ਉਹਨਾਂ ਨੇ ਕਿਹਾ ਨਕਾਬ ਪਾਇਏ ਮੂੰਹ ਨੰਗੇ ਹੀ ਉਹਨਾਂ ਸਭ ਕੁਛ ਨੰਗਾ ਸਭ ਕੁਛ ਨੰਗਾ ਹੀ ਆ ਮੇਰਾ ਵੀਡੀਓ ਉਸ ਤੋਂ ਬਾਅਦ ਉਤਾਰ ਕੇ ਲੜਨ ਦੀ ਕਿ ਕਿ ਮੋਟਰਸਾਈਕਲ ਕਹਾਂ ਮਰਾਜਾ ਹੀ ਬੋਲ ਮਾਨ ਪਉਂਦੀ ਆ ਮੇਰੇ ਵੀਰ ਤੇ ਪਿਆ ਕਰੋ ਫੜ ਕੇ ਵੀਰ ਵਰਗਿਆਂ ਆ ਨਾਨਕਾ ਮੇਰੇ ਬੱਚੇ ਲਈ 500 ਰੁਪਏ ਦਾ ਕਾਕਾ ਮੇਰੇ ਬੱਚੇ ਦੇ ਗਿਆ ਜਾ। ਤੂੰ ਕੀ ਲੱਗਦਾ ਤੂੰ ਲੱਗਿਆ ਚਾਚੇ ਦਾ ਪਤਾ ਉਹ ਮੇਰੇ ਬਣੀ ਕੀ ਗਰੀਬ ਬੱਚਾ ਦਾ ਪਤਾ ਬਹੁਤ ਕੰਮ ਮੇਰੇ ਕੰਮ ਚੱਲਦਾ ਵਾ ਆਪਾਂ ਜਿੰਮੇ ਵਾਲਾ ਜਿ세 ਹੀ ਕੰਮ ਰੋੜੇ ਰੋੜ ਜਾਣ ਜਾਂ ਉਹਨੂੰ ਜਾਣ ਤੋਂ ਰੋੜੇ ਪਾਉਂਦੇ ਮੇਰੇ ਬੱਚੇ ਦਾ ਸਕੂਲ ਨਹੀਂ ਜਾਂਦਾ ਦਵਾ ਕੇ ਤਾਂ ਜੇ ਮੇਰਾ ਪੁੱਤ ਹੈ ਗੜ ਗਿਆ ਉਡੇ ਭਾਜੀ ਨੂੰ ਕਰਦੇ ਪਏ ਆ ਇਹਨਾਂ ਨੇ ਰਹਿਣੀ ਚੰਦੀ ਗਣ ਮੇਰੇ ਬੱਚੇ ਤੇ ਹਮਲਾ ਹੋਇਆ ਅਸੀਂ ਦੱਸਿਆ ਨਹੀਂ ਮਾਣ ਹੁਣ ਉਹ ਆ ਹੀ ਕੱਢਿਆ ਉਹਨਾਂ ਨੇ ਉਹਦੀ ਮਾਂ ਟਾਰਗੇਟ ਕਰ ਦਿੱਤੀ ਕਿਥੇ ਗਈ ਸੀ ਤੁਹਾਨੂੰ ਕੱਖ ਨਹੀਂ ਕਿ ਬਣਾ ਰਹੇ ਸਾਰਾ ਚੱਲ ਰਹੇ ਆ 20 ਮਿੰਟ ਗੱਡੀ ਚ ਪਈ ਰਹੀ ਆ ਕਿਸੇ ਨੇ ਐਂਬੂਲੈਂਸ ਕਰਕੇ ਉਹਨੂੰ ਦਰ ਰੁਕੇ ਦਾ ਹਸਪਤਾਲ ਨਹੀਂ ਗਿਆ ਜਿਵੇਂ ਉਸ ਦਿਨ 20 ਮਿੰਟ ਤੋਂ ਪਹਿਲਾਂ ਪਹਿਲਾਂ ਲੈ ਕੇ ਉਹਨੇ ਬਜਾ ਸਾਰਾ ਪੁੱਛਦਾ ਕਿਸ ਨੂੰ ਉਹ ਕਰ ਰਹੇ ਕੀ ਲੱਗਦਾ ਮਾਤਾ ਜੀ ਇਨਸਾਫ ਜਿਹੜਾ ਹੈ ਜਾਂ ਕਨੁਕਾ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਨਹੀਂ ਹੋ ਰਹੀ ਇਹ ਪਾਸੇ ਨਹੀਂ ਬਾਊ ਅਨਪਸਾਤੇ ਲਈ ਹਜ ਤੱਕ ਅਨਪਸਾਤੇ ਨੇ ਗੋਲੀਆਂ ਮਾਰੀਆਂ ਤੁਹਾਨੂੰ ਕਿਹਨਾਂ ਉੱਤੇ ਸ਼ੱਕ ਹੈ ਕਿੰਨਾ ਬਲੋ ਕਰਾਇਆ ਹੋਦਾ ਸ਼ੱਕ ਸਾਰਾ ਇਹਨਾਂ ਨੂੰ ਪਤਾ ਹੈ ਇਹਨਾਂ ਨੂੰ ਪਤਾ ਸਾਰਾ ਪੰਜਾਬ ਤੋਂ ਬਾਹਰ ਹਰ ਇੱਕ ਬੰਦੇ ਨੂੰ ਪਤਾ ਏ ਢੀ ਵੱਡੀ ਵਾਰਦਾਤ ਹੋ ਗਈ ਆਂ ਜੇ ਗੱਡੀਆਂ ਭਾਰ ਕੇ ਇੱਥੇ ਸਾਰੀ ਪੁਲਿਸ ਫੋਰਸ ਆ ਗਈ ਆ ਇਹਨਾਂ ਕੋਲ ਤੋਂ ਬੰਦੇ ਨਹੀਂ ਫੜੇ ਜਾਣੇ ਪੁਲਸ ਦਾ ਕਹਿਣਾ ਕਿ ਇਨਵੈਸਟਿਗੇਟ ਕਰ ਰਹੇ ਹੋ ਕੋਈ ਇਨਵੈਸਟਿਗੇਟ ਉਹਦੋਂ ਦੇ ਠੰਡੇ ਹੋ ਕੇ ਬੈਠੇ ਆ ਅੱਜ ਹੀ ਰੋਡ ਤੇ ਮਜਬੂਰ ਹੋ ਗਏ ਬਸ ਨਾ ਸਾਡੇ ਨੌਂ ਵਾਂ ਲੱਗੇ ਪੂਰੀ ਉਹਨਾਂ ਨੇ ਕਿਹਾ ਨਕਾਬ ਪਾਇਏ ਮੂੰਹ ਨੰਗੇ ਹੀ ਉਹਨਾਂ ਸਭ ਕੁਛ ਨੰਗਾ ਸਭ ਕੁਛ ਨੰਗਾ ਹੀ ਆ ਮੇਰਾ ਵੀਡੀਓ ਉਸ ਤੋਂ ਬਾਅਦ ਉਤਾਰ ਕੇ ਲੜਨ ਦੀ ਕਿ ਕਿ ਮੋਟਰਸਾਈਕਲ ਕਾਂ ਅਜਾਹੀ ਬੋਸ ਮਾਨ ਪਉਂਦੀ ਆ ਮੇਰੇ ਵੀਰ ਤੇ ਪਿਆ ਕਰੋ ਫੜ ਕੇ ਵੀਰ ਵਰਗਿਆਂ ਨੇ ਆ ਨਾਨਕਾ ਮੇਰੇ ਬੱਚੇ ਲਈ ਪੰਜੇ ਰੋਟਾ ਖਾ ਕੇ ਮੇਰੇ ਬੱਚੇ ਦੇ ਗੋਜਾ ਚਾਚੇ ਦਾ ਪਤਾ ਤੁੰਗਰੀ ਤੇ ਉਹਦਾ ਮੇਰੇ ਬਣੀ ਗਰੀਬ ਬੱਚਾ ਦਾ ਬੱਚਾ ਮੈਂ ਮਾੜੇ ਕੰਮ ਕਰਦਾ ਹਾਂ ਆਪਾਂ ਜੰਮਵਾਰਿਆ ਜਿ세 ਗਮ ਰੋੜੇ ਰੋੜ ਜਾਣ ਨਾ ਉਹਨੂੰ ਜਾਣ ਤੋਂ ਰੋੜੇ ਪਾਉਂਦੇ ਮੇਰੇ ਬੱਚੇ ਦਾ ਸਕੂਲ ਨਹੀਂ ਕੱਟਦਾ ਉਹ ਵਾਕੇ ਤੋਂ ਥੁੜ ਗਏ ਮੇਰਾ ਪਰਸ ਟੰਗੀ ਡਿੱਗ ਗਿਆ ਉਡੇ ਭਾਜੀ ਨੂੰ ਕਰਦੇ ਪਏ ਆ ਇਹਨਾਂ ਨੇ ਰਹਿਣੀ ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ ਅਸੀਂ ਦੱਸਿਆ ਨਹੀਂ ਮਾਣੂ ਹੁਣ ਉਹ ਆ ਹੀ ਕੱਢਿਆ ਉਹਨਾਂ ਨੇ ਉਹਦੀ ਮਾਂ ਟਾਰਗੇਟ ਕਰਦੀ ਕਿੱਥੇ ਗਈ ਸਿਆਸਤ ਨੂੰ ਕੱਖ ਨਹੀਂ ਜੇ ਬਣਾ ਰਹੇ ਸਾਥਾਂ ਹੋ ਰਹੇ ਆ 20 ਮਿੰਟ ਗੱਡੀ ਚ ਪਈ ਰਹੀ ਆ ਕਿਸੇ ਨੇ ਐਂਬੂਲੈਂਸ ਕਰਕੇ ਉਹਨੂੰ ਦਰ ਰੁਕੇ ਦਾ ਹਸਪਤਾਲ ਕਿਹਾ ਜਿਵੇਂ ਉਸ ਦਿਨ 20 ਮਿੰਟ ਤੋਂ ਪਹਿਲਾਂ ਪਹਿਲਾਂ ਲੈ ਕੇ ਉਹਨੇ ਭੱਜਿਆ ਮੈਂ ਸਾਰਾ ਪੁੱਛਦਾ ਕਸੂਰ ਕਿਉਂ ਕਰ ਰਹੇ ਆ